ਕਬੀਰ ਨੇ ਤੇ ਇੱਥੇ ਤੱਕ ਕਹਿ ਦਿੱਤਾ, ਪਰਮਾਤਮਾ ਨਾਲ ਜੁੜਨ ਵਾਸਤੇ ਪਰਮਾਤਮਾ ਵਰਗਾ ਹੀ ਹੋਣਾ ਪਏਗਾ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਜਿਸ ਦਿਨ ਮਨੁੱਖ ਹਰੀ ਵਰਗਾ ਬਣਦਾ ਹੈ, ਕਹਿੰਦੇ ਨੇ ਹਰੀ ਉਸੇ ਦਿਨ ਹੀ ਪ੍ਰਗਟ ਹੁੰਦਾ, ਉਸ ਤੋਂ ਪਹਿਲੇ ਨਹੀਂ। ਅਗਰ ਕਿਸੇ ਦੀ ਜ਼ਿੰਦਗੀ 'ਚ ਹਰੀ ਪ੍ਰਗਟ ਹੋਇਆ ਤੇ ਉਸਨੇ ਹਰੀ ਨੂੰ ਸੁਣ ਸੁਣ ਕੇ ਆਪਣੇ ਆਪ ਨੂੰ ਹਰੀ ਵਰਗਾ ਬਣਾ ਲਿਆ, ਹਰੀ ਪ੍ਰਗਟ ਹੋ ਗਿਆ। ਮੂਲ ਗੱਲ ਤੇ ਜਿਹੜੀ ਹੈ ਉਹ ਇਤਨੀ ਹੈ। ਤਾਂ ਖੈਰ ਮੈਂ ਅਰਜ਼ ਕਰਾਂ, ਜੋ ਸਿੱਧੇ ਬੋਲਾਂ ਨੂੰ ਸੁਣ ਲੈਂਦੇ ਨੇ ਅਵਤਾਰ, ਤੇ ਜੋ ਅਵਤਾਰਾਂ ਦੇ ਬੋਲਾਂ ਨੂੰ ਸੁਣ ਕੇ ਸਮਝਦੇ ਨੇ ਭਗਤ ਨੇ, ਬ੍ਰਹਮ ਗਿਆਨੀ ਨੇ, ਸੰਤ ਨੇ, ਗੁਰਮੁਖ ਨੇ, ਗੁਰਸਿੱਖ ਨੇ। ਉਹੀ ਮੁਸਲਮਾਨ ਹੈ ਜਿਹਨੇ ਮੁਹੰਮਦ ਸਾਹਿਬ ਦੇ ਰਾਹੀਂ ਖੁਦਾ ਦੀ ਗੱਲ ਸੁਣ ਲਈ। ਉਹੀ ਹਿੰਦੂ ਹੈ ਜਿਹਨੇ ਕ੍ਰਿਸ਼ਨ ਦੀ ਗੀਤਾ ਦੇ ਰਾਹੀਂ ਪ੍ਰਭੂ ਨੂੰ ਸੁਣ ਲਿਆ। ਪਤਾ ਨਹੀਂ ਗੀਤਾ ਨੂੰ ਸੁਣਨ ਵਾਲੇ, ਗੀਤਾ ਦਾ ਪਾਠ ਕਰਨ ਵਾਲੇ ਕਿੰਨੇ ਕੁ ਨੇ, ਬੇਸ਼ੁਮਾਰ, ਪਰ ਭਗਤ ਤੇ ਕੋਈ ਇੱਕ ਅੱਧ ਹੁੰਦਾ ਹੈ। ਦੇਖਣ ਨੂੰ ਤੇ ਗੁਰਬਾਣੀ ਸੁਣਨ ਵਾਲੇ ਕਿਤਨੇ ਨੇ, ਬਹੁਤ, ਅਣਗਿਣਤ। ਪਰ ਵਾਕਈ ਕੋਈ ਗੁਰਸਿੱਖ ਹੋ ਗਿਆ ਹੋਵੇ, ਗੁਰਮੁਖ ਹੋ ਗਿਆ ਹੋਵੇ, ਬ੍ਰਹਮ ਗਿਆਨੀ ਹੋ ਗਿਆ ਹੋਵੇ, ਭਗਤ ਹੋ ਗਿਆ ਹੋਵੇ, ਕੋਈ ਇੱਕ ਅੱਧ। ਔਰ ਜਿਹੜੀ ਗਿਣਤੀ ਸਤਿਗੁਰ ਪੇਸ਼ ਕਰਦੇ ਨੇ, ਇਹਦੇ ਨਾਲ ਤੇ ਨਿਰਾਸ਼ਾ ਭਰੀ ਆਉਂਦੀ ਏ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ, ਜਨ ਨਾਨਕ ਕੋਟਨ ਮੇ ਕਿਨਹੋ ਗੁਰਮੁਖ ਹੋਏ ਪਛਾਨਾ। ਕੋਈ ਕਰੋੜਾਂ 'ਚ ਇੱਕ ਅੱਧ ਗੁਰਮੁਖ ਪਹਿਚਾਣ ਕਰ ਕਰ ਸਕਦਾ ਹੈ, ਕਰ ਲੈਂਦਾ, ਸਫਲ ਹੋ ਜਾਂਦਾ। ਹੁਣ ਕਰੋੜਾਂ ਦੇ ਵਿੱਚ ਇੱਕ ਦੋ, ਇਹ ਤੇ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ, ਇਹ ਤੇ ਕੋਈ ਜ਼ਿਆਦਾ ਤਾਦਾਦ ਜੋ ਹੈ ਨਹੀਂ ਹੈ। ਤੋ ਖੈਰ ਮੈਂ ਗੱਲ ਜੋ ਹੈ ਲਮਕਾਵਾਂ ਨਾ, ਹਰ ਮਨੁੱਖ ਜਿਤਨਾ ਆਪਣੇ ਬੋਲਾਂ ਰਾਹੀਂ ਪ੍ਰਗਟ ਹੁੰਦਾ ਹੈ, ਹੋਰ ਕਿਸੇ ਰਾਹੀਂ ਨਹੀਂ। ਇਸ ਦੇ ਬੋਲਾਂ ਤੋਂ ਪਤਾ ਚੱਲ ਸਕਦਾ ਤਮੋ ਗੁਣੀ ਹੈ, ਰਜੋ ਗੁਣੀ ਹੈ, ਸਤੋ ਗੁਣੀ ਹੈ, ਜਲਦਬਾਜ਼ ਹੈ, ਸਬਰ ਸ਼ਾਂਤੀ ਵਾਲਾ ਹੈ, ਕ੍ਰੋਧੀ ਹੈ। ਇਸ ਦੇ ਬੋਲ ਦੱਸਦੇ ਨੇ। ਬੋਲਤ ਹੀ ਪਹਿਚਾਨੀਏ ਹੈ। ਸਾਧ ਅਸਾਧ ਕੋ ਥਾਟ, ਅੰਤਰ ਕੀ ਕਰਨੀ ਸਭੇ ਨਿਕਸੇ ਮੁਖ ਕੀ ਬਾਟ। ਜੇ ਮਨੁੱਖ ਦੀ ਪੂਰੀ ਪਹਿਚਾਣ ਉਸਦੇ ਬੋਲਾਂ ਰਾਹੀਂ ਹੈ, ਮੈਂ ਫਿਰ ਅਰਜ਼ ਕਰਾਂ, ਰੰਗ ਰੂਪ ਦੇ ਰਾਹੀਂ ਸਭ ਪਹਿਚਾਣ ਅਧੂਰੀ ਹੈ, ਕੁਝ ਵੀ ਨਹੀਂ ਪਤਾ ਚੱਲੇਗਾ। ਔਰ ਜੋ ਪੈਮਾਨਾ ਰੰਗ ਰੂਪ ਦਾ ਰੱਖ ਲੈਂਦੇ ਨੇ, ਉਹ ਧੋਖਾ ਖਾ ਜਾਂਦੇ ਨੇ। ਉਹਨਾਂ ਨੇ ਅਸ਼ਟਾਵਕਰ ਨੂੰ ਪੱਥਰ ਮਾਰੇ।
ਉਹਨਾਂ ਨੇ ਵਿਆਸ ਦੀ ਉਸ ਜ਼ਮਾਨੇ ਤੋਹੀਨ ਕੀਤੀ। ਕਰੂਪ ਬੰਦਾ ਸੀ, ਸਭ ਤੋਂ ਕਰੂਪ। ਆਪ ਸੁਣ ਕੇ ਹੈਰਾਨ ਹੋਵੋਗੇ, ਬਿਦਰ ਵਿਆਸ ਦਾ ਲੜਕਾ ਹੈ, ਪਰ ਇਹ ਨੌਕਰਾਣੀ ਦੇ ਰਾਹੀਂ ਪੈਦਾ ਹੋਇਆ ਹੈ, ਦਾਸੀ ਰਾਹੀਂ। ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਰ ਸੈਨ ਕੋ ਰਾਜ ਦੀਏ। ਪਤਨੀ ਛੋੜ ਗਈ ਸੀ ਵਿਆਸ ਨੂੰ। ਕਸੂਰ ਕਰੂਪ ਹੈ ਬਹੁਤ, ਇਸ ਨੂੰ ਦੇਖਣਾ ਔਖਾ ਹੈ। ਐਨਾ ਕਰੂਪ, ਇਤਨਾ ਭੱਦਾ ਮਨੁੱਖ, ਇਤਨੀ ਇਸ ਦੀ ਸ਼ਕਲ, ਪਤਨੀ ਛੋੜ ਕੇ ਚਲੀ ਗਈ ਸੀ। ਇਹ ਦਾਸੀ ਦੀ ਕੁੱਖ ਤੋਂ ਪੈਦਾ ਹੋਇਆ ਹੈ ਬਿਦਰ। ਇਸ ਵਾਸਤੇ ਬਿਦਰ ਨੂੰ ਸ਼ੂਦਰ ਕਹਿੰਦੇ ਸਨ। ਦਾਸੀ ਦਾ ਲੜਕਾ ਹੈ, ਗੋਲੀ ਦਾ ਲੜਕਾ ਹੈ, ਨੌਕਰਾਣੀ ਦਾ ਲੜਕਾ ਹੈ, ਦਾਸੀ ਸੁਤ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਹ ਪ੍ਰਮਾਣ ਮਿਲਦਾ ਹੈ, ਦਾਸੀ ਸੁਤ ਜਨ ਬਿਦਰ ਸੁਦਾਮਾ, ਉਗਨ ਸੈਨ ਕੋ ਰਾਜ ਦੀਏ। ਪਰ ਇਸ ਬਿਦਰ ਨੂੰ ਕ੍ਰਿਸ਼ਨ ਨੇ ਗਲ ਨਾਲ ਲਾਇਆ। ਇੱਕ ਰਿਸ਼ੀ ਦੇ ਘਰ ਰਿਸ਼ੀ ਆਇਆ, ਅਕਸਰ ਐਸਾ ਹੁੰਦਾ ਹੈ। ਕ੍ਰਿਸ਼ਨ ਨੇ ਗਲਵਕੜੀ ਚ ਲਿਆ। ਜਦ ਹਸਤਨਾਪੁਰ ਪਹੁੰਚੇ ਤਾਂ ਨਾਲ ਦੇ ਅਹਿਲਕਾਰ ਸ੍ਰੀ ਕ੍ਰਿਸ਼ਨ ਨੂੰ ਕਹਿੰਦੇ ਨੇ, ਭਗਵਾਨ ਉਤਾਰਾ ਕਿੱਥੇ ਕਰਨਾ ਹੈ? ਅਸੀਂ ਦੁਰਯੋਧਨ ਨੂੰ ਇਤਲਾਹ ਕਰ ਦਿੱਤੀ ਹੈ, ਇੱਕ ਰਾਜੇ ਦਾ ਰਾਜੇ ਦੇ ਘਰ ਠਹਿਰਨਾ ਠੀਕ ਹੁੰਦਾ ਹੈ। ਇੱਕ ਰਾਜਾ ਰਾਜੇ ਦੇ ਘਰ ਹੀ ਠਹਿਰੇ, ਔਰ ਇੱਕ ਰਾਜੇ ਲਈ ਇੱਕ ਰਾਜਾ ਹੀ ਇੰਤਜ਼ਾਮ ਕਰ ਸਕਦਾ, ਦੂਸਰਾ ਨਹੀਂ। ਤੁਹਾਡੇ ਨਾਲ ਲਾਓ ਲਸ਼ਕਰ ਹੈ, ਤੁਸੀਂ ਹੋ। ਤੋ ਦੁਰਯੋਧਨ ਨੂੰ ਇਤਲਾਹ ਕਰ ਦਿੱਤੀ ਗਈ ਹੈ, ਆਪ ਦੇ ਰਹਿਣ ਬਹਿਣ ਦਾ ਉਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੈ। ਕ੍ਰਿਸ਼ਨ ਕਹਿਣ ਲੱਗੇ, ਆਪਾਂ ਬਿਦਰ ਦੇ ਘਰ ਜਾਵਾਂਗੇ, ਇਤਨਾ ਇੰਤਜ਼ਾਮ ਨਹੀਂ ਹੈ ਉੱਥੇ, ਤੁਹਾਡੇ ਨਾਲ ਇਤਨਾ ਲਾਓ ਲਸ਼ਕਰ, ਲਾਓ ਲਸ਼ਕਰ ਦਾ ਇੰਤਜ਼ਾਮ ਅਸੀਂ ਖੁਦ ਕਰਾਂਗੇ, ਅਸੀਂ ਠਹਿਰਾਂਗੇ ਬਿਦਰ ਦੇ ਘਰ। ਹੈਰਾਨਗੀ ਔਰ ਸਵਾਗਤ ਲਈ ਦੁਰਯੋਧਨ ਖੜਾ ਰਿਹਾ, ਉਡੀਕਦਾ ਰਿਹਾ ਬੂਹੇ ਤੇ, ਮਹਿਲਾਂ ਦੇ ਬੂਹੇ ਤੇ, ਨਹੀਂ ਪਹੁੰਚੇ। ਤੇ ਕੰਨਾਂ ਦੇ ਜਦ ਖਬਰ ਪਹੁੰਚੀ ਤੇ ਬਿਦਰ ਦੇ ਘਰ ਚਲੇ ਗਏ ਤੇ ਫੈਸਲਾ ਕੀਤਾ ਰਾਤ ਵੀ ਉੱਥੇ ਹੀ ਕੱਟਣੀ ਹੈ। ਤੋ ਖਿਮਾ ਕਰਨੀ, ਸਵੇਰੇ ਇਹ ਬੜਾ ਰੁੱਖਾ ਬੋਲਿਆ ਦੁਰਯੋਧਨ ਕ੍ਰਿਸ਼ਨ ਨੂੰ। ਭਾਈ ਗੁਰਦਾਸ ਨੇ ਲਿਖਿਆ, ਆਇਆ ਸੁਣਿਆ ਬਿਦਰ ਦੇ ਬੋਲੇ ਦੁਰਯੋਧਨ ਹੋਏ ਰੁੱਖਾ। ਬਹੁਤ ਰੁੱਖਾ ਬੋਲਦਾ ਹੈ, ਰਾਜਾ ਹੋ ਕੇ ਵੀ ਗਵਾਲੇ ਦਾ ਗਵਾਲਾ ਰਿਹਾ, ਤੂੰ ਗੁੱਜਰ ਦਾ ਗੁੱਜਰ ਰਿਹਾ, ਸਾਡੇ ਨੌਕਰ ਦੇ ਘਰ ਠਹਿਰੇ ਹੈ, ਨੌਕਰ ਹੈ ਬਿਦਰ ਸਾਡਾ, ਸਾਡੇ ਰਾਜ ਸਭਾ ਦੇ ਦੀਵਾਨ ਹੈ, ਸਲਾਹ ਮਸ਼ਵਰਾ ਦੇਣ ਵਾਲਾ, ਸਲਾਹਕਾਰ ਰੱਖਿਆ ਸੀ, ਮੁਲਾਜ਼ਮ ਹੈ ਸਾਡਾ, ਮੁਲਾਜ਼ਮ ਦੇ ਘਰ ਰਹੇ ਰਾਜੇ ਹੋ ਕੇ।
ਤੇ ਕ੍ਰਿਸ਼ਨ ਦਾ ਜੋ ਜਵਾਬ ਹੈ ਉਹ ਭਗਤ ਕਬੀਰ ਨੇ ਆਪਣੀ ਬਾਣੀ 'ਚ ਕਲਮਬੰਦ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਹੈ, ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ, ਉਹ ਗਰੀਬ ਮੋਇ ਭਾਵੇ। ਐ ਰਾਜਨ, ਤੇਰੇ ਘਰ ਕੌਣ ਆਵੇ, ਕੌਣ ਠਹਿਰੇ ਤੇਰੇ ਘਰ? ਰਾਜਨ ਕੌਣ ਤੁਮਾਰੇ ਆਵੇ, ਐਸੋ ਭਾਵ ਬਿਦਰ ਕੋ ਦੇਖਿਓ, ਉਹ ਗਰੀਬ ਮੋਇ ਭਾਵੇ। ਉਹ ਗਰੀਬ ਮੈਨੂੰ ਬਹੁਤ ਚੰਗਾ ਲੱਗਦਾ ਹੈ, ਪਰਮਾਤਮਾ ਦੀ ਭਾਵਨਾ ਹੈ ਉਸ ਦੇ ਅੰਦਰ। ਦੁਰਯੋਧਨ ਕਹਿੰਦਾ ਹੈ, ਇੱਥੇ ਅਸੀਂ ਇਤਨੇ ਪਕਵਾਨ ਬਣਾਏ ਤੁਹਾਡੇ ਖਾਣ ਲਈ ਤੇ ਤੁਹਾਡੇ ਮਨੋਰੰਜਨ ਲਈ ਨਰਤਕੀਆਂ ਬੁਲਾਈਆਂ, ਰਾਗ ਰੰਗ ਦੀ ਮਹਿਫਿਲ ਸਜ ਸਕੇ ਚੋਟੀ ਦੇ ਸੰਗੀਤਕਾਰ ਬੁਲਾਏ। ਉਸ ਗੋਲੇ ਦੇ ਘਰ ਖਾਣ ਨੂੰ ਕੀ ਮਿਲਿਆ ਹੋਵੇਗਾ? ਤੋ ਕ੍ਰਿਸ਼ਨ ਨੇ ਜੋ ਕੁਝ ਕਿਹਾ, ਕਬੀਰ ਕਲਮ ਬੰਦ ਕਰਦੇ ਨੇ, ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਤੇਰੇ ਘਰ ਰਾਗ ਰੰਗ ਦੇ ਰਾਤ ਬਤੀਤ ਹੋਣੀ ਸੀ, ਉੱਥੇ ਅਸੀਂ ਸਾਰੀ ਰਾਤ ਹਰੀ ਦਾ ਕੀਰਤਨ ਕਰਦੇ ਰਹੇ ਮਿਲ ਕੇ। ਗੁਣ ਗਾਵਤ ਰੈਨ ਬਿਹਾਨੀ। ਤੇਰੇ ਘਰ ਦੀ ਫਿਜ਼ਾ ਐਸੀ ਨਹੀਂ ਸੀ ਕਿ ਮੈਂ ਸਾਰੀ ਰਾਤ ਗੀਤ ਗਾ ਸਕਾਂ ਪ੍ਰਭੂ ਦੇ। ਤੇਰੇ ਘਰ ਦਾ ਮਾਹੌਲ ਐਸਾ ਨਹੀਂ ਸੀ ਕਿ ਮੈਂ ਸਾਰੀ ਰਾਤ ਬੰਦਗੀ ਕਰ ਸਕਾਂ। ਗੁਣ ਗਾਵਤ ਰੈਨ ਬਿਹਾਨੀ। ਸ਼ਾਇਦ ਤੇਰੇ ਛੱਤੀ ਪ੍ਰਕਾਰ ਦੇ ਪਕਵਾਨਾਂ ਦੇ ਵਿੱਚ ਵੀ ਉਹ ਸਵਾਦ ਨਾ ਆਉਂਦਾ ਜੋ ਅਲੂਣੇ ਸਾਗ ਦੇ ਵਿੱਚ ਮੈਨੂੰ ਮਿਲਿਆ, ਜੋ ਬਿਦਰ ਨੇ ਬਣਾਇਆ ਸੀ, ਬਿਦਰ ਦੀ ਘਰਵਾਲੀ ਨੇ ਬਣਾਇਆ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ, ਕਬੀਰ ਕੋ ਠਾਕੁਰ ਆਨੰਦ ਬਿਨੋਦੀ, ਜਾਤ ਨ ਕਾਹੂੰ ਕਿਵਾਨੀ। ਹਾਲਾਂਕਿ ਅਛੂਤ ਸੀ, ਸ਼ੂਦਰ ਸੀ, ਦਾਸੀ ਦਾ ਲੜਕਾ ਹੋਣ ਦੇ ਨਾਤੇ, ਲੇਕਿਨ ਹਿਰਦੇ ਦੇ ਤਲ ਤੇ, ਗਿਆਨ ਦੇ ਤਲ ਤੇ ਉੱਚੀ ਐਸੀ ਹਸਤੀ ਕ੍ਰਿਸ਼ਨ ਦਾ ਤਾਲਮੇਲ ਬੈਠੇ, ਦੁਰਯੋਧਨ ਨਹੀਂ ਸੁਣ ਸਕਿਆ, ਕ੍ਰਿਸ਼ਨ ਨੂੰ ਸੁਣ ਸਕਿਆ। ਸਤਾਰਾਂ ਦਿਨ ਸਮਝਾਉਂਦੇ ਰਹੇ ਕ੍ਰਿਸ਼ਨ, ਰੱਬੀ ਬੋਲ ਰੱਖਦੇ ਰਹੇ ਉਹਦੇ ਸਾਹਮਣੇ, ਪਰਮਾਤਮਾ ਦੇ ਬੋਲ ਰੱਖਦੇ ਰਹੇ, ਔਰ ਕ੍ਰਿਸ਼ਨ ਬਾਰ-ਬਾਰ ਦਾਅਵਾ ਕਹਿੰਦੇ ਸਨ, ਰੱਬੀ ਸਿਧਾਂਤ ਇਹੀ ਹੈ, ਈਸ਼ਵਰੀ ਸਿਧਾਂਤ ਇਹੀ ਹੈ ਜੋ ਮੈਂ ਕਹਿ ਰਿਹਾ। ਤੇ ਪਤਾ ਦੁਰਯੋਧਨ ਕੀ ਕਹਿੰਦਾ ਸੀ? ਮੇਰੇ ਵਿਚਾਰ ਇਹ ਨੇ ਜੋ ਮੈਂ ਕਹਿ ਰਿਹਾ, ਮੈਂ ਪੰਜ ਸੂਈਆਂ ਜਿਤਨੀ ਵੀ ਜਗ੍ਹਾ ਨਹੀਂ ਦੇਣੀ। ਤੁਸੀਂ ਪੰਜ ਪਿੰਡ ਦੀ ਗੱਲ ਕਰਦੇ ਹੋ, ਤੇ ਕ੍ਰਿਸ਼ਨ ਕਹਿੰਦੇ ਨੇ ਜੋ ਮੈਂ ਕਹਿ ਰਿਹਾ ਇਹ ਈਸ਼ਵਰੀ ਸਿਧਾਂਤ ਹੈ, ਈਸ਼ਵਰੀ ਸਚਾਈ ਹੈ, ਕਬੂਲ ਕਰ ਲੈ। ਤੇ ਦੁਰਯੋਧਨ ਕਹਿ ਰਿਹਾ ਜੋ ਮੈਂ ਕਹਿ ਰਿਹਾ ਇਹ ਮੇਰੇ ਨਾਪੇ ਤੋਲੇ ਵਿਚਾਰ ਨੇ, ਤੁਸੀਂ ਮੰਨ ਲਓ, ਤੁਸੀਂ ਕਬੂਲ ਕਰੋ। ਅਗਰ ਦੁਰਯੋਧਨ ਦੇ ਵਿਚਾਰ ਕ੍ਰਿਸ਼ਨ ਕਬੂਲ ਕਰ ਲੈਣ ਤਾਂ ਮੈਂ ਦੋ ਸ਼ਬਦ ਕਹਿ ਦਿਆਂ, ਕ੍ਰਿਸ਼ਨ ਵੀ ਦੁਰਯੋਧਨ ਵਰਗੇ ਨੇ, ਫਿਰ ਕੁਝ ਵੀ ਨਹੀਂ। ਗੁਰੂ ਸਾਡੇ ਵਿਚਾਰ ਸੁਣ ਲਵੇ ਤੇ ਫਿਰ ਪੂਜਣ ਦੀ ਕੀ ਲੋੜ ਹੈ? ਗੁਰੂ ਨੂੰ ਸੁਣਨਾ ਹੈ, ਸੁਣਾਉਣਾ ਨਹੀਂ ਹੈ। ਅਗਰ ਗੁਰੂ ਨੂੰ ਕੋਈ ਇੱਕ ਦਫਾ ਸੁਣ ਲਵੇ, ਬਿਨਾਂ ਬੋਲਿਆਂ ਹੀ ਗੁਰੂ ਸਾਰੇ ਸੁਣ ਲੈਂਦਾ ਹੈ, ਬਿਨ ਬੋਲਿਆਂ ਸਭ ਕਿਛ ਜਾਣਦਾ, ਇਹ ਤੇ ਹਕੀਕਤ ਹੈ। ਔਰ ਕਈ ਦਫਾ ਬਹੁਤਾ ਬੋਲਣਾ ਵੀ ਝੱਕ ਮਾਰਨਾ ਹੀ ਹੁੰਦਾ, ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੇ ਸਭ ਸੋਏ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਪਰਮਾਤਮਾ ਸਦਾ ਬੋਲ ਰਿਹਾ ਹੈ, ਠਾਕਰ ਹਮਰਾ ਸਦ ਬੋਲੰਤਾ, ਸਦਾ ਬੋਲ ਰਿਹਾ ਹੈ। ਉਹ ਜੋ ਸਦਾ ਬੋਲ ਰਿਹਾ ਹੈ, ਜਦ ਕਦੀ ਇਹ ਬੋਲ ਕਿਸੇ ਦੀ ਪਕੜ ਦੇ ਵਿੱਚ ਆ ਜਾਂਦੇ ਨੇ ਤੇ ਉਹ ਜਗਤ ਨੂੰ ਸੁਣਾਉਂਦਾ ਹੈ। ਬਸ ਉਹੀ ਪੁਰਸ਼ ਅਵਤਾਰ ਨੇ, ਗੁਰੂ ਨੇ, ਪੈਗੰਬਰ ਨੇ। ਸਿੱਧੇ ਸੁਣ ਲਿਆ, ਪਰਮਾਤਮਾ ਨੂੰ ਸਿੱਧਾ ਹੀ ਸੁਣ ਲਿਆ। ਤੇ ਜੋ ਗੁਰੂ ਪੈਗੰਬਰਾਂ ਦੇ ਰਾਹੀਂ, ਅਵਤਾਰਾਂ ਦੇ ਰਾਹੀਂ ਸੁਣ ਕੇ ਨਿਰੰਕਾਰ ਨਾਲ ਜੁੜਦੇ ਨੇ, ਭਗਤ ਨੇ, ਸੰਤ ਨੇ, ਬ੍ਰਹਮ ਗਿਆਨੀ ਨੇ। ਅਵਤਾਰ ਤੇ ਬ੍ਰਹਮ ਗਿਆਨੀ ਵਿੱਚ ਬਸ ਇਤਨਾ ਹੀ ਅੰਤਰ ਹੈ। ਜੁੜਦੇ ਉਹ ਵੀ ਪਰਮਾਤਮਾ ਨਾਲ ਨੇ, ਈਸ਼ਵਰ ਨਾਲ ਹੈ। ਆਨੰਦ ਉਹਨਾਂ ਕੋਲ ਵੀ ਉਹੀ ਹੋ ਜਾਂਦਾ ਹੈ, ਪਰ ਉਹਨਾਂ ਦੇ ਵਿਚੋਲੇ ਅਵਤਾਰ ਨੇ, ਵਿਚੋਲੇ ਗੁਰੂ ਨੇ। ਉਹਨਾਂ ਦੇ ਰਾਹੀਂ ਉਹ ਪ੍ਰਭੂ ਨਾਲ ਜੁੜ ਗਏ, ਆਪਣੇ ਆਪ ਨੂੰ ਪ੍ਰਭੂ ਵਰਗਾ ਬਣਾ ਸਕੇ। ਤਾਂ ਗੁਰੂ ਨਾਨਕ ਦੇ ਕੰਠ ਤੋਂ ਮੰਤਰ ਨਿਕਲੇ, ਮੰਤਰ ਬੋਲ, ਗੁਰੂ ਮੰਤਰ, ਗੁਰੂ ਦੇ ਬੋਲ, ਔਰ ਉਹ ਬੋਲ ਜੋ ਖਸਮ ਦੇ ਬੋਲ ਨੇ, ਪ੍ਰਭੂ ਦੇ ਬੋਲ ਨੇ। ਤੇ ਜਿਹੜਾ ਪਹਿਲਾ ਬੋਲ ਨਿਕਲਿਆ ਉਹਨੂੰ ਸਿੱਖ ਜਗਤ ਦੇ ਵਿੱਚ ਕਹਿੰਦੇ ਨੇ ਮੂਲ ਮੰਤਰ, ਬੁਨਿਆਦੀ ਮੰਤਰ, ਪਹਿਲਾ ਮੰਤਰ। ਇਸ ਮੂਲ ਮੰਤਰ ਦੀ ਵਿਆਖਿਆ ਮੈਂ ਕੱਲ੍ਹ ਤੋਂ ਤੁਹਾਡੇ ਸਾਹਮਣੇ ਲੜੀਵਾਰ ਆਰੰਭ ਕਰਾਂਗਾ। ਲੇਟ ਤੁਹਾਨੂੰ ਨਹੀਂ ਕਰਨਾ, ਤੁਸੀਂ ਦੂਰ ਦੂਰ ਤੋਂ ਆਉਂਦੇ ਹੋ ਤੇ ਫਿਰ ਵਾਪਸ ਜਾਣਾ ਹੁੰਦਾ, ਲੰਗਰ ਵੀ ਜੋ ਹੈ ਛਕਣਾ ਹੁੰਦਾ ਆਪਣੇ, ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣਾ, ਤਾਂ ਮੈਂ ਲੇਟ ਨਾ ਕਰਾਂ ਆਪ ਨੂੰ। ਮੂਲ ਮੰਤਰ, ਮੂਲ ਵਿਚਾਰ, ਪਹਿਲੀ ਗੱਲ ਜੋ ਗੁਰੂ ਨਾਨਕ ਨੇ ਸੁਣੀ, ਜੋ ਗੁਰੂ ਨਾਨਕ ਦੀ ਪਕੜ ਵਿੱਚ ਆਈ, ਔਰ ਉਸ ਨੂੰ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਨਾ ਪਿਆ। ਬਾਰ-ਬਾਰ ਜਿੱਥੇ ਨਵਾਂ ਰਾਗ ਸ਼ੁਰੂ ਹੋਵੇ, ਨਵਾਂ ਸ਼ਬਦ ਸ਼ੁਰੂ ਹੋਵੇ, ਕੋਈ ਨਵੀਂ ਗੱਲ ਸ਼ੁਰੂ ਹੋਵੇ, ਇਹ ਮੂਲ ਮੰਤਰ ਮੌਜੂਦ ਹੈ।
ਇਹ ਜੋ ਸਭ ਤੋਂ ਪਹਿਲੇ ਪਕੜ ਦੇ ਚ ਆਇਆ ਹੈ ਗੁਰੂ ਨਾਨਕ ਦੇ, ਇਹਨੂੰ ਕਹਿੰਦੇ ਨੇ ਸਿੱਖ ਜਗਤ ਦੇ ਚ ਮੂਲ ਮੰਤਰ, ਬੁਨਿਆਦੀ ਮੰਤਰ, ਬੁਨਿਆਦੀ ਬੋਲ ਜੋ ਗੁਰੂ ਨਾਨਕ ਦੀ ਪਕੜ ਦੇ ਚ ਆਇਆ। ਤੇ ਮੈਂ ਫਿਰ ਅਰਜ਼ ਕਰਾਂ, ਬੋਲ ਸਾਰੇ ਹੀ ਪਰਮਾਤਮਾ ਦੇ, ਈਸ਼ਵਰ ਦੇ, ਤੁੱਛ ਬੁੱਧੀ ਅਨੁਸਾਰ ਇਹਨਾਂ ਦੀ ਵਿਆਖਿਆ ਆਪ ਜੀ ਦੇ ਸਾਹਮਣੇ ਕੱਲ ਤੋਂ ਰੱਖਣ ਦੀ ਇੱਕ ਨਿਮਾਣੀ ਕੋਸ਼ਿਸ਼ ਕਰਾਂਗੇ। ਲੜੀਵਾਰ ਦੋ ਹਫ਼ਤੇ ਮੈਂ ਤੁਹਾਡੇ ਚਰਨ ਪਰਸਵੇ ਨੇ, ਉਮੀਦ ਹੈ ਆਪ ਸਮਾਂ ਕੱਢ ਕੇ, ਕਿਉਂਕਿ ਸਮੇਂ ਦਾ ਦਾਨ ਕੀਤੇ ਬਿਨਾਂ ਗੱਲ ਬਣਦੀ ਨਹੀਂ। ਸਭ ਤੋਂ ਵੱਡਾ ਦਾਨ ਅੱਜ ਦੇ ਯੁੱਗ ਵਿੱਚ, ਖਾਸ ਕਰਕੇ ਇਹਨਾਂ ਦੇਸ਼ਾਂ 'ਚ, ਤੇ ਸਮੇਂ ਦਾ ਦਾਨ ਸਭ ਤੋਂ ਵੱਡਾ ਦਾਨ ਹੈ, ਵਕਤ ਦਾ ਦਾਨ। ਮੈਂ ਦੇਖਿਆ ਬਹੁਤ ਸਾਰੇ ਧਨ ਕੱਢ ਸਕਦੇ ਨੇ, ਸਮਾਂ ਨਹੀਂ ਕੱਢ ਸਕਦੇ। ਬਹੁਤ ਸਾਰੇ ਅੰਨ ਪਾਣੀ ਕੱਢ ਸਕਦੇ ਨੇ, ਸਮਾਂ ਨਹੀਂ ਕੱਢ ਸਕਦੇ। ਭੇਜ ਦਿੱਤਾ ਰਾਸ਼ਨ ਪਾਣੀ ਲੰਗਰ ਲਈ। ਕਈ ਅਖੰਡ ਪਾਠ ਰਖਾ ਸਕਦੇ ਨੇ, ਦਾਨ ਦੇ ਸਕਦੇ ਨੇ, ਸਮਾਂ ਨਹੀਂ ਕੱਢ ਸਕਦੇ। ਮੁਖਵਾਕ ਸੁਣਨ ਲਈ ਵੀ ਫੋਨ ਤੇ ਪੁੱਛਦੇ ਨੇ, ਵਾਕ ਕੀ ਆਇਆ ਸੀ ਜੀ, ਰੱਖ ਦਿੱਤਾ ਅਖੰਡ ਪਾਠ ਕਿ ਨਹੀਂ? ਤੇ ਸਮਾਂ ਦਾਨ ਕੀਤੇ ਬਿਨਾਂ ਤੇ ਗੱਲ ਨਹੀਂ ਬਣੇਗੀ। ਵਕਤ ਦਾਨ ਕਰਨਾ, ਤੇ ਥੋੜਾ ਜਿਹਾ ਆਪ ਵਕਤ ਦਾਨ ਕਰਨਾ, ਤੁਹਾਡਾ ਸਮਾਂ ਬਹੁਤਾ ਨਹੀਂ ਲਿਆ ਕਰਾਂਗੇ। ਘੰਟਾ ਕਮ ਸੇ ਕਮ ਚੌਵੀ ਘੰਟਿਆਂ 'ਚ ਇੱਕ ਘੰਟਾ ਵੀ ਗੁਰੂ ਨੂੰ ਨਾ ਦੇ ਸਕੀਏ, ਫਿਰ ਤੇ ਸਮੇਂ ਦੇ ਪ੍ਰਤੀ ਅਸੀਂ ਬਹੁਤ ਸ਼ੂਮ, ਬਹੁਤ ਸ਼ੂਮ ਇੰਜ ਕਹਿਣਾ ਪਏਗਾ, ਬਹੁਤ ਵੱਡੇ ਸ਼ੂਮ। ਤੋ ਆਪਨੇ ਸਮਾਂ ਦਾਨ ਕਰਨਾ ਹੈ ਤਾਂ ਕਿ ਦਾਸ ਤੁੱਛ ਬੁੱਧੀ ਅਨੁਸਾਰ ਆਪ ਨੂੰ ਗੁਰੂ ਦੇ ਮੰਤਰ ਸਰਵਨ ਕਰਾ ਸਕੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।